ਲੋਕ ਸਭਾ ਚੋਣਾਂ 2024 ਦੇ ਨਤੀਜੇ ਨੇ ਜੋ ਅੱਜ ਸਾਹਮਣੇ ਆ ਰਹੇ ਨੇ। ਨਤੀਜਿਆਂ ਦੇ ਵਿੱਚ ਗੱਲ ਕਰਾਂਗੇ ਖਡੂਰ ਸਾਹਿਬ ਸੀਟ ਦੀ, ਜਿੱਥੋਂ ਕਿ ਅੰਮ੍ਰਿਤਪਾਲ ਸਿੰਘ ਆਜ਼ਾਦ ਉਮੀਦਵਾਰ ਦੇ ਵਜੋਂ ਚੋਣ ਮੈਦਾਨ ਦੇ ਵਿੱਚ ਉਤਰੇ ਸੀ। ਸੋ ਉਹਨਾਂ ਦੇ ਲਈ ਚੋਣ ਪ੍ਰਚਾਰ ਹੈ ਜੋ ਉਹਨਾਂ ਦੇ ਮਾਤਾ ਦੁਆਰਾ ਕੀਤਾ ਗਿਆ ਸੀ, ਉਹਨਾਂ ਦੇ ਪਰਿਵਾਰ ਦੁਆਰਾ ਕੀਤਾ ਗਿਆ ਸੀ। ਸੋ ਇਸ ਚੋਣ ਪ੍ਰਚਾਰ ਦੇ ਵਿੱਚ ਜੋ ਵੋਟਾਂ ਨੇ ਉਹਨਾਂ ਦੇ ਹੱਕ ਦੇ ਵਿੱਚ ਭੁਗਤੀਆਂ ਨੇ। ਦੱਸੀਏ ਕਿ ਅੰਮ੍ਰਿਤਪਾਲ ਜੋ ਕਿ ਜਿੱਤ ਜਿਨ੍ਹਾਂ ਦੀ ਇੱਕ ਤਰ੍ਹਾਂ ਪੱਕੀ ਹੋ ਚੁੱਕੀ ਹੈ, ਔਰ ਜੇ ਗੱਲ ਕਰੀਏ 3,14,735 ਵੋਟਾਂ ਨੇ ਜੋ ਉਹਨਾਂ ਦੇ ਹੱਕ ਦੇ ਵਿੱਚ ਹੁਣ ਤੱਕ ਗਿਣੀਆਂ ਗਈਆਂ ਨੇ। ਸੋ ਇਸ ਦੇ ਨਾਲ ਲੀਡ ਬੜੀ ਵੱਡੀ ਹੈ, ਜੋ ਵੱਡੀ ਲੀਡ ਹੈ ਜੋ ਕਿ ਨਹੀਂ ਪਕੜੀ ਜਾਵੇਗੀ, ਜੋ 1,38,561 ਵੋਟਾਂ ਦੀ ਲੀਡ ਲੈ ਕੇ ਜਿੱਤਦੇ ਹੋਏ ਦਿਖਾਈ ਦੇ ਰਹੇ ਨੇ। ਇੱਕ ਕਾਫੀ ਵੱਡਾ ਮਾਰਜਨ ਹੈ ਜਿਸ ਦੇ ਨਾਲ ਅੰਮ੍ਰਿਤਪਾਲ ਸਿੰਘ ਜਿੱਤਦੇ ਹੋਏ ਦਿਖਾਈ ਦੇ ਰਹੇ ਨੇ। ਸੋ ਇਸ ਦੇ ਨਾਲ ਜੇ ਗੱਲ ਕਰਾਂਗੇ ਦੂਸਰੇ ਨੰਬਰ ਦੇ ਕੈਂਡੀਡੇਟ ਦੀ, ਤਾਂ ਕੁਲਬੀਰ ਸਿੰਘ ਜ਼ੀਰਾ ਜੋ ਕਿ 1,76,000 ਵੋਟਾਂ ਨੇ ਜੋ ਉਹਨਾਂ ਦੇ ਹੱਕ ਦੇ ਵਿੱਚ ਗਿਣੀਆਂ ਗਈਆਂ ਨੇ, ਤੇ ਜੋ ਲਲਜੀਤ ਸਿੰਘ ਭੁੱਲਰ ਜੋ ਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੀ ਤੀਸਰੇ ਨੰਬਰ ਤੇ, ਜੋ ਕਿ 1,61,430 ਵੋਟਾਂ ਉਹਨਾਂ ਦੇ ਹੱਕ ਦੇ ਵਿੱਚ ਹੁਣ ਤੱਕ ਗਿਣੀਆਂ ਗਈਆਂ ਨੇ। ਸੋ ਮਨਜੀਤ ਸਿੰਘ ਮੰਨਾ ਜੋ ਕਿ ਜੋ ਬੀਜੇਪੀ ਦੇ ਕੈਂਡੀਡੇਟ ਸੀ, ਸੋ ਉਹਨਾਂ ਦੇ ਹੱਕ ਦੇ ਵਿੱਚ 70,035 ਵੋਟਾਂ ਹੁਣ ਤੱਕ ਗਿਣੀਆਂ ਗਈਆਂ ਨੇ। ਸੋ ਇੱਕ ਵੱਡੇ ਮਾਰਜਨ ਦੇ ਨਾਲ, ਇੱਕ ਵੱਡੀ ਲੀਡ ਦੇ ਨਾਲ ਅੰਮ੍ਰਿਤਪਾਲ ਸਿੰਘ ਜੋ ਕਿ ਖਡੂਰ ਸਾਹਿਬ ਸੀਟ ਤੋਂ ਜਿੱਤਦੇ ਹੋਏ ਦਿਖਾਈ ਦੇ ਰਹੇ ਨੇ। ਸੋ ਜਿੱਤ ਦਾ ਐਲਾਨ ਹੋਣਾ ਬਾਕੀ ਹੈ, ਜਿੱਤ ਪੱਕੀ ਹੋ ਗਈ ਹੈ। ਸੋ ਉਹਨਾਂ ਦੇ ਪਰਿਵਾਰ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਹੈ ਕਿ ਜੋ ਜਿੱਤ ਤੋਂ ਬਾਅਦ ਕਿਸੇ ਵੀ ਤਰ੍ਹਾਂ ਦੀ ਖੁਸ਼ੀ ਹੈ ਜੋ ਨਹੀਂ ਮਨਾਈ ਜਾਏਗੀ, ਕਿਉਂਕਿ ਘੱਲੂਘਾਰੇ ਦੇ ਦਿਨ ਚੱਲ ਰਹੇ ਨੇ, ਜਿਸ ਕਰਕੇ ਸੋ ਇਹ ਜਿੱਤ ਹੈ, ਜਿੱਤ ਨੂੰ ਜੋ ਨਤਮਸਤਕ ਹੋ ਕੇ ਗੁਰੂ ਸਾਹਿਬ ਦੇ ਮੂਹਰੇ ਮਨਾਇਆ ਜਾਵੇਗਾ। ਇਸ ਤੋਂ ਇਲਾਵਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਸ਼ਨ ਹੈ ਜੋ ਪਰਿਵਾਰ ਦੇ ਵੱਲੋਂ ਨਹੀਂ ਮਨਾਇਆ ਜਾਵੇਗਾ। ਸੋ ਜਿੱਤ ਹੈ, ਜਿੱਤ ਦਾ ਐਲਾਨ ਹੋਣਾ ਬਾਕੀ ਹੈ, ਜਲਦ ਹੀ ਐਲਾਨ ਹੋ ਜਾਵੇਗਾ। ਅੰਮ੍ਰਿਤਪਾਲ ਸਿੰਘ ਜੋ ਕਿ 3,14,735 ਤੋਂ ਵੱਧ ਵੋਟਾਂ ਜਿਨ੍ਹਾਂ ਦੇ ਹੱਕ ਦੇ ਵਿੱਚ ਗਿਣੀਆਂ ਗਈਆਂ ਨੇ ਔਰ ਉਹ ਜੇਤੂ ਹੈ ਜੋ ਕਰਾਰ ਦਿੱਤੇ ਜਾਣਗੇ ਜਲਦ ਹੀ।